ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਅੱਜ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਆਪਾਂ ਖੇਡ ਜਗਤ ਨਾਲ ਜੁੜੀ ਖਬਰ ਤੋਂ ਹੀ ਸ਼ੁਰੂਆਤ ਕਰੀਏ, ਕਿਉਂਕਿ ਕੁਸ਼ਤੀ ਖਿਡਾਰਨ ਜਿਹੜੀ ਵਿਨੇਸ਼ ਫੋਗਾਟ ਨੂੰ ਲੈ ਕੇ ਜਿਹੜੀ ਮੰਦਭਾਗੀ ਖਬਰ ਆਈ, ਅਸੀਂ ਸਾਰੇ ਹੀ ਉਸ ਤੋਂ ਜਾਣੂ ਹਾਂ। ਬਹੁਤ ਵਧੀਆ ਉਹਨਾਂ ਦੀ ਪਰਫਾਰਮੈਂਸ ਚੱਲ ਰਹੀ ਸੀ, ਪਰ ਇੱਕਦਮ ਕੁਝ ਅਜਿਹਾ ਹੁੰਦਾ ਹੈ ਕਿ ਉਹ ਮੈਚ ਤੋਂ ਹੀ ਬਾਹਰ ਹੋ ਜਾਂਦੇ ਨੇ, ਡਿਸਕੁਆਲੀਫਾਈ ਹੋ ਜਾਂਦੇ ਨੇ। ਫਾਈਨਲ ਤੋਂ ਪਹਿਲਾਂ ਅਜਿਹਾ ਝਟਕਾ ਲੱਗਣਾ, ਪੂਰਾ ਦੇਸ਼ ਜਿਹੜਾ ਹੈ ਜ਼ਰੂਰ ਸੋਗ ਦੀ ਲਹਿਰ ਦੇ ਵਿੱਚ ਚੱਲ ਰਿਹਾ ਕਿ ਕਿੱਥੇ ਇੱਕ ਪਾਸੇ ਖਿਡਾਰਨ ਦੀ ਵਿਨੇਸ਼ ਫੋਗਾਟ ਦੀ ਬਹੁਤ ਵਧੀਆ ਪਰਫਾਰਮੈਂਸ ਤੇ ਇੱਕਦਮ ਡਿਸਕੁਆਲੀਫਾਈ ਹੋ ਜਾਣਾ। ਸੋ ਪਾਰਲੀਮੈਂਟ ਤੋਂ ਲੈ ਕੇ ਭਾਰਤ ਦੇ, ਸਾਡੇ ਦੇਸ਼ ਦੇ ਹਰੇਕ ਗਲੀ ਮੁਹੱਲੇ ਦੇ ਵਿੱਚ ਵੀ ਵਿਨੇਸ਼ ਫੋਗਾਟ ਦੀ ਗੱਲ ਹੀ ਚੱਲ ਰਹੀ ਹੈ। ਸੋ dalla ਜੀ, ਇੱਥੇ ਮੈਂ ਹੁਣ ਇਹ ਗੱਲ ਮੁੱਦੇ ਤੇ ਆਵਾਂ ਤਾਂ ਤਕਨੀਕੀ ਤੌਰ ਤੇ, ਨਿਯਮਾਂ ਦੇ ਤੌਰ ਤੇ ਅਗਰ ਆਪਾਂ ਦੇਖੀਏ, ਸਾਰੇ ਮਾਮਲੇ ਨੂੰ ਆਪਾਂ ਦੇਖਦੇ ਹਾਂ, ਕਿੱਥੇ ਸਹੀ ਮੰਨਿਆ ਜਾਏ, ਕਿੱਥੇ ਗਲਤ ਮੰਨਿਆ ਜਾਏ, ਮੈਂ ਜ਼ਰੂਰ ਚਾਹੂੰਗੀ ਕਿ ਇੱਕ ਇੱਕ ਗੱਲ ਇਸ ਨੂੰ ਲੈ ਕੇ ਤੁਸੀਂ ਜ਼ਰੂਰ ਸਾਂਝੀ ਕਰਿਓ।
ਬਿਲਕੁਲ, ਸਭ ਤੋਂ ਪਹਿਲਾਂ ਤਾਂ ਹਰਜੋਤ ਜੀ, ਇੱਕ ਦਿਨ ਜਿਹੜਾ ਪਰਸੋਂ ਦਾ ਦਿਨ ਸੀ, ਇੱਕੋ ਦਿਨ ਦੇ ਵਿੱਚ ਤਿੰਨ ਵੱਡੇ ਉਲਟ ਫੇਰ ਕੀਤੇ ਵਿਨੇਸ਼ ਫੋਗਾਟ ਨੇ। ਦੁਨੀਆ ਦੀ ਜਿਹੜੀ ਨੰਬਰ ਇੱਕ ਵਰਲਡ ਰੈਂਕਿੰਗ ਦੀ ਪਲੇਅਰ ਸੀ ਜਾਪਾਨ ਦੀ, ਉਹਦਾ ਮੈਂ ਨਾਮ ਲਿਖਿਆ ਸੀ ਯੂਈ ਸੁਸਾਕੀ, ਉਹ ਦੁਨੀਆ ਦੀ ਇੱਕ ਨੰਬਰ ਦੀ ਪਲੇਅਰ ਸੀ। ਸਭ ਤੋਂ ਪਹਿਲਾਂ ਤਾਂ ਵਿਨੇਸ਼ ਫੋਗਾਟ ਨੇ ਯੂਈ ਸੁਸਾਕੀ ਨੂੰ ਤਿੰਨ ਦੋ ਦੇ ਨਾਲ ਹਰਾਇਆ ਕੁਸ਼ਤੀ, ਔਰ ਉਹ ਦੁਨੀਆ ਦੀ ਇੱਕ ਨੰਬਰ ਦੀ ਪਲੇਅਰ ਸੀ। ਕਿੱਡਾ ਵੱਡਾ ਉਲਟ ਫੇਰ ਕੀਤਾ। ਉਸ ਤੋਂ ਬਾਅਦ ਕੁਆਟਰ ਫਾਈਨਲ ਆਇਆ। ਕੁਆਟਰ ਫਾਈਨਲ ਦੇ ਵਿੱਚ ਫੋਗਾਟ ਨੇ ਕਿਊਬਾ ਦੀ ਸੀ, ਉਹ ਸੈਮੀ ਫਾਈਨਲ ਚ ਹਰਾਇਆ। ਸੈਮੀ ਫਾਈਨਲ ਚ ਜਿਹੜੀ ਕਿਊਬਾ ਦੀ ਗੂਜ਼ਮੈਨ ਸੀ, ਉਹਨੂੰ ਪੰਜ ਜ਼ੀਰੋ ਨਾਲ ਹਰਾਇਆ। ਮਤਲਬ ਬਹੁਤ ਵੱਡੇ ਮਾਰਜਨ ਦੇ ਨਾਲ ਵਿਨੇਸ਼ ਫੋਗਾਟ ਨੇ ਇਹ ਮੈਚ ਜਿੱਤੇ। ਇਸ ਤੋਂ ਪਹਿਲਾਂ ਜਿਹੜਾ ਕੁਆਟਰ ਫਾਈਨਲ ਸੀ, ਕੁਆਟਰ ਫਾਈਨਲ ਦੇ ਵਿੱਚ ਯੂਕਰੇਨ ਦੀ ਖਿਡਾਰਨ ਸੀ, ਉਹ ਵੀ ਬਹੁਤ ਤਕੜੀ ਖਿਡਾਰਨ ਦੱਸੀ ਜਾਂਦੀ ਹੈ, ਉਸਾਨਾ ਲਿਵਾਚ, ਉਹਨੂੰ ਹਰਾਤਾ ਕੁਆਟਰ ਫਾਈਨਲ 'ਚ। ਫਿਰ ਸੈਮੀ ਫਾਈਨਲ 'ਚ ਜਿਵੇਂ ਮੈਂ ਤੁਹਾਨੂੰ ਦੱਸਿਆ ਕਿਊਬਾ ਦੀ ਗੁਜ਼ਮੈਨ ਨੂੰ ਹਰਾਇਆ। ਹੁਣ ਇੱਕੋ ਦਿਨ 'ਚ ਤਿੰਨ ਵੱਡੇ ਉਲਟ ਫੇਰ ਵਿਨੇਸ਼ ਫੋਗਾਟ ਨੇ ਕੀਤੇ ਤੇ ਸੈਮੀ ਫਾਈਨਲ ਜਿੱਤਣ ਦਾ ਮਤਲਬ ਹੁੰਦਾ ਹੈ ਕਿ ਸਿਲਵਰ ਮੈਡਲ ਪੱਕਾ। ਔਰ ਮੌਜੂਦਾ ਓਲੰਪਿਕ ਦੇ ਵਿੱਚ ਭਾਰਤ ਦੇ ਕਿਸੇ ਵੀ ਖਿਡਾਰੀ ਨੇ ਸਿਲਵਰ ਮੈਡਲ ਨਹੀਂ ਜਿੱਤਿਆ। ਅਸੀਂ ਤਾਂਬੇ ਦੇ, ਬ੍ਰੌਂਜ਼ ਦੇ ਤਿੰਨ ਮੈਡਲ ਜਿੱਤੇ ਨੇ। ਇੱਕ ਤਾਂ ਹਰਿਆਣੇ ਦੀ ਕੁੜੀ ਹੈ ਮਨੂ ਭਾਕਰ, ਉਹਨੇ ਇੰਡੀਵਿਜੂਅਲ ਤੌਰ ਤੇ ਮੈਡਲ ਜਿੱਤਿਆ। ਇੱਕ ਮਨੂ ਭਾਕਰ ਔਰ ਸਰਬਜੋਤ, ਇਹਨਾਂ ਨੇ ਟੀਮ ਦੇ ਤੌਰ ਤੇ ਮੈਡਲ ਜਿੱਤਿਆ। ਮਨੂ ਭਾਕਰ ਨੇ ਦੋ ਮੈਡਲ ਜਿੱਤੇ ਇਸ ਨਜ਼ਰੀਏ।
ਦੋ ਮੈਡਲ ਹੋ ਗਏ ਕਿਉਂਕਿ ਉਹ ਸਾਂਝਾ ਮੈਡਲ ਹੈ ਟੀਮ ਦਾ। ਔਰ ਇੱਕ ਸਵਪਨਿਲ ਕੁਸੇਲ, ਇਹਨਾਂ ਨੇ ਪੰਜਾਹ ਮੀਟਰ ਰਾਈਫਲ ਹੈ ਜਿਹੜੀ ਤਿੰਨ ਪੋਜੀਸ਼ਨ, ਉਹਦੇ ਵਿੱਚ ਬ੍ਰੌਂਜ਼ ਜਿੱਤਿਆ। ਮਤਲਬ ਅਸੀਂ ਤਿੰਨ ਮੈਡਲ ਜਿੱਤੇ ਆ ਇਸ ਓਲੰਪਿਕ। ਸਾਡਾ ਹਾਕੀ ਦਾ ਸੁਪਨਾ ਟੁੱਟ ਗਿਆ। ਸੈਮੀ ਫਾਈਨਲ ਦੇ ਵਿੱਚ ਭਾਰਤ ਦੀ ਟੀਮ ਹਾਰ ਗਈ। ਉਹ ਵੀ ਸਾਡਾ ਜਿਹੜਾ ਅਗਰ ਅਸੀਂ ਸੈਮੀ ਫਾਈਨਲ ਜਿੱਤ ਕੇ ਫਾਈਨਲ 'ਚ ਪਹੁੰਚਦੇ ਤੇ ਇੱਕ ਮੈਡਲ ਪੱਕਾ ਸੀ। ਅਗਰ ਅਸੀਂ ਸੈਮੀ ਫਾਈਨਲ ਵੀ ਜਿੱਤ ਜਾਂਦੇ ਤਾਂ ਸਾਡਾ ਇੱਕ ਮੈਡਲ ਪੱਕਾ ਸੀ, ਉਹ ਵੀ ਸਾਨੂੰ ਮੈਡਲ ਨਹੀਂ ਮਿਲਿਆ। ਔਰ ਵਿਨੇਸ਼ ਫੋਗਾਟ ਫਾਈਨਲ ਦੇ ਵਿੱਚ ਸੀ ਔਰ ਫਾਈਨਲ ਦੇ ਵਿੱਚ ਕੱਲ ਜਦੋਂ ਦਿਨ ਸ਼ੁਰੂ ਹੋਇਆ ਸਵੇਰੇ ਸਭ ਤੋਂ ਪਹਿਲਾਂ ਉਹਨਾਂ ਦਾ ਭਾਰ ਨਾਪਿਆ ਗਿਆ, ਦੋ ਵਾਰ ਨਾਪਿਆ ਗਿਆ ਭਾਰ। ਇਹ ਇਹ ਰੂਟੀਨ ਹੈ, ਤਕਨੀਕੀ ਤੌਰ ਤੇ ਭਾਰ ਨਾਪੇ ਜਾਂਦੇ ਨੇ। ਔਰ ਸੌ ਗ੍ਰਾਮ ਵੱਧ ਸੀ। ਜੇ ਕਿਹਾ ਜਾਵੇ ਕਿ ਜੇ ਤਿੰਨ ਚਾਰ ਘੁੱਟਾਂ ਪਾਣੀ ਦੀਆਂ ਨਾ ਪੀਤੀਆਂ ਹੁੰਦੀਆਂ ਕਿਸੇ ਵਿਅਕਤੀ ਨੇ ਤੇ ਉਹ ਸੌ ਗ੍ਰਾਮ ਭਾਰ ਉਹਦਾ ਐਡਜਸਟ ਹੋ ਜਾਂਦਾ। ਆਪਾਂ ਆਮ ਜਿਵੇਂ ਦੇਸੀ ਭਾਸ਼ਾ 'ਚ ਗੱਲ ਕਰਦੇ ਹਾਂ, ਪਰ ਸਵਾਲ ਇਹ ਬਹੁਤ ਵੱਡਾ। ਵਿਨੇਸ਼ ਫੋਗਾਟ ਨੇ ਇੱਕ ਵੱਡੀ ਇਨਸਾਫ ਦੀ ਜੰਗ ਲੜੀ। ਜਿਹੜੇ ਕੁਸ਼ਤੀ ਫੈਡਰੇਸ਼ਨ ਨੇ ਪੰਜਾਬ ਭਾਰਤ ਦੇ ਕੁਸ਼ਤੀ ਫੈਡਰੇਸ਼ਨ ਦੇ ਪ੍ਰਧਾਨ ਰਹੇ ਬ੍ਰਿਜ ਮੋਹਨ ਸਿੰਘ, ਉਹਨਾਂ ਨਾਲ ਨਾ ਕੇਵਲ ਵਿਨੇਸ਼ ਫੋਗਾਟ, ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਖਿਡਾਰਨਾਂ ਸੀ ਕੁਸ਼ਤੀ ਵਾਲੀਆਂ, ਉਹਨਾਂ ਦੇ ਵਿੱਚ ਸਾਕਸ਼ੀ ਮਲਿਕ ਵੀ ਸੀ। ਪਿਛਲੀ ਵਾਰੀ ਜਿਹੜੀ ਸਾਡੀ ਸਾਕਸ਼ੀ ਮਲਿਕ ਪਹਿਲਵਾਨ ਹੈ, ਇਹਨੇ ਵੀ ਮੈਡਲ ਜਿੱਤਿਆ ਸੀ, ਗੋਲਡ ਮੈਡਲ ਜਿੱਤਿਆ ਸੀ। ਔਰ ਪੰਜਾਹ ਕਿਲੋਗ੍ਰਾਮ ਭਾਰ ਵਰਗ ਦੇ ਵਿੱਚ ਵਿਨੇਸ਼ ਫੋਗਾਟ ਪਹਿਲੀ ਵਾਰੀ ਸਾਡੀ ਇੰਡੀਅਨ ਫੀਮੇਲ ਹੈ ਜਿਹੜੀ ਫਾਈਨਲ 'ਚ ਪਹੁੰਚੀ ਸੀ। ਇਸ ਕਰਕੇ ਹੁਣ ਕਿਉਂਕਿ ਬ੍ਰਿਜ ਭੂਸ਼ਣ ਉਹਨਾਂ ਦੇ ਨਾਲ ਬਹੁਤ ਲੰਮਾ ਸਮਾਂ ਇਨਸਾਫ ਦੀ ਲੜਾਈ ਲੜੀ, ਇਨਸਾਫ ਤਾਂ ਚਲੋ ਹਜੇ ਅਦਾਲਤਾਂ 'ਚੋਂ ਮਿਲੂਗਾ, ਮਿਲਿਆ ਨਹੀਂ, ਪਰ ਵਿਨੇਸ਼ ਫੋਗਾਟ ਔਰ ਇਹ ਖਿਡਾਰੀ ਇਹ ਲਗਾਤਾਰ ਇਲਜ਼ਾਮ ਲਾਉਂਦੇ ਸੀ। ਪਹਿਲਾਂ ਵੀ ਇੱਕ ਟੂਰਨਾਮੈਂਟ ਦੇ ਵਿੱਚ ਜਦੋਂ ਵਿਨੇਸ਼ ਫੋਗਾਟ ਨੇ ਜਾਣਾ ਸੀ ਤੇ ਇਹਨੇ ਸ਼ੱਕ ਖੜਾ ਕੀਤਾ ਸੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਕਿ ਮੇਰੀ ਟੀਮ ਦੇ ਨਾਲ ਜੁੜੇ ਜਿਹੜੇ ਲੋਕ ਨੇ ਉਹਨਾਂ ਨੂੰ ਜ਼ਰੂਰੀ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ। ਇੱਥੋਂ ਤੱਕ ਸ਼ੱਕ ਪ੍ਰਗਟ ਕੀਤਾ ਸੀ ਵਿਨੇਸ਼ ਫੋਗਾਟ ਨੇ ਕਿ ਕਿਤੇ ਮੇਰੇ ਖਾਣ ਪੀਣ ਦੇ ਸਮਾਨ 'ਚ ਕੁਝ ਮਿਲਾ ਨਾ ਦਿੱਤਾ ਜਾਵੇ ਤਾਂ ਕਿ ਮੇਰਾ ਡੋਪ ਟੈਸਟ ਫੇਲ ਹੋ ਜੇ। ਮਤਲਬ ਜਿਹੜੀ ਕੁਸ਼ਤੀ ਫੈਡਰੇਸ਼ਨ ਹੈ ਉਹਦੇ ਵਿੱਚ ਪੋਲਿਟਿਕਸ ਹੈ।
ਹੂੰ।
ਹੁਣ ਮੈਂ ਇਹ ਨਹੀਂ ਕਹਿੰਦਾ ਕਿ ਅਗਰ ਵਿਨੇਸ਼ ਫੋਗਾਟ ਦਾ ਭਾਰ ਸੌ ਗ੍ਰਾਮ ਵਧਿਆ, ਵਿਨੇਸ਼ ਫੋਗਾਟ ਨਹੀਂ ਸੀ ਉੱਥੇ ਲੜ ਰਹੀ ਫਾਈਨਲ, ਭਾਰਤ ਨੇ ਲੜਨਾ ਸੀ, ਤੇ ਵਿਨੇਸ਼ ਫੋਗਾਟ ਦੇ ਨਾਲ ਉੱਥੇ ਖਾਣ ਪੀਣ ਵਾਲੇ ਐਕਸਪਰਟ, ਉੱਥੇ ਡਾਈਟੀਸ਼ੀਅਨ, ਉੱਥੇ ਫਿਜ਼ੀਸ਼ੀਅਨ, ਫਿਜ਼ੀਓ।
ਉੱਥੇ ਟੀਮ ਦੇ ਮੈਨੇਜਰ, ਉੱਥੇ ਹਸਪਿਟੈਲਿਟੀ ਦੇ ਮੈਨੇਜਰ, ਹਰ ਤਰ੍ਹਾਂ ਦੇ ਲੋਕ ਹੁੰਦੇ ਨੇ। ਔਰ ਖਿਡਾਰੀ ਨੂੰ ਕਿਹੜੀ ਡਾਈਟ ਦਿੱਤੀ ਜਾਣੀ ਹੈ, ਜਿਹੜਾ ਖਿਡਾਰੀ ਓਲੰਪਿਕ ਦੇ ਵਿੱਚ ਹੈ, ਬਕਾਇਦਾ ਟੀਮ ਪ੍ਰਬੰਧਕਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਬਹੁਤ ਨਾਪ ਤੋਲ ਕੇ ਡਾਈਟ ਦੇਣੀ ਹੁੰਦੀ ਹੈ। ਔਰ ਇਹ ਵੀ ਪਤਾ ਲੱਗਿਆ ਕਿ ਇੱਕ ਦਿਨ ਪਹਿਲਾਂ, ਕਿਉਂਕਿ ਖਿਡਾਰੀਆਂ ਦਾ ਭਾਰ ਮਾਸਾ ਮਾਸਾ ਭਾਰ ਘਟਦਾ ਵੱਧਦਾ ਰਹਿੰਦਾ ਹੈ, ਜਦੋਂ ਲਗਾਤਾਰ ਮੈਚ ਖੇਡਦੇ ਨੇ, ਸਾਰਾ ਦਿਨ ਐਨਰਜੀ ਬਰਨ ਹੁੰਦੀ, ਫੈਟ ਬਰਨ ਹੁੰਦੀ, ਭਾਰ ਘਟਦਾ, ਪਰ ਫਿਰ ਜਦੋਂ ਕਾਰਬੋਹਾਈਡਰੇਟਸ ਲਏ ਜਾਂਦੇ ਨੇ, ਪ੍ਰੋਟੀਨ ਲਏ ਜਾਂਦੇ ਨੇ ਜਾਂ ਡਾਈਟ ਖਿਡਾਰੀ ਲੈਂਦੇ ਨੇ, ਤੇ ਫਿਰ ਭਾਰ ਵੱਧਦਾ। ਕਹਿੰਦੇ ਵਿਨੇਸ਼ ਫੋਗਾਟ ਇੱਕ ਰਾਤ ਪਹਿਲਾਂ ਵੀ ਸਾਈਕਲਿੰਗ ਚਲਾਉਂਦੀ ਰਹੀ, ਰਨਿੰਗ ਕਰਦੀ ਰਹੀ, ਆਪਣੇ ਵੱਲੋਂ ਉਹਨੇ ਪੂਰੀ ਜਾਨ ਲਾਤੀ ਕਿ ਮੇਰਾ ਭਾਰ ਹੋਰ ਘਟੇ, ਪੂਰੀਆਂ ਕੋਸ਼ਿਸ਼ਾਂ ਹੋਈਆਂ। ਪਰ ਸਵਾਲ ਇਹ ਹੈ ਕਿ ਜਿਹੜਾ ਟੀਮ ਪ੍ਰਬੰਧਨ ਸੀ, ਜਿਹੜੀ ਡਾਈਟ ਦਿੱਤੀ ਗਈ, ਕੀ ਉਸ ਵੇਲੇ ਖਿਆਲ ਨਹੀਂ ਰੱਖਿਆ ਗਿਆ ਕਿ ਉੱਨੀ ਇੱਕੀ ਦਾ ਵੀ ਫਰਕ ਨਹੀਂ ਪੈਣਾ ਚਾਹੀਦਾ, ਕਿਉਂਕਿ ਮੈਚ ਫਾਈਨਲ ਹੈ। ਅਗਰ ਕੋਈ ਸਧਾਰਨ ਮੈਚ ਹੁੰਦਾ ਤੇ ਗੱਲ ਸਮਝ ਆਉਂਦੀ, ਫਾਈਨਲ ਮੈਚ ਹੈ ਔਰ ਲਗਾਤਾਰ ਜਿਹੜੀਆਂ ਵਿਰੋਧੀ ਟੀਮਾਂ ਨੇ ਉਹ ਵੀ ਜਦੋਂ weight management ਹੁੰਦੀ ਹੈ, weight measure ਕੀਤਾ ਜਾਂਦਾ ਹੈ, ਨਾਪਿਆ ਜਾਂਦਾ ਹੈ, ਵਿਰੋਧੀ ਟੀਮਾਂ ਵਾਲੇ ਵੀ ਲਗਾਤਾਰ ਨਜ਼ਰ ਰੱਖਦੇ ਨੇ, ਕਿਉਂਕਿ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਗਰ ਖਿਡਾਰੀ ਓਵਰਵੇਟ ਆਉਂਦਾ ਤੇ ਇਹਨੂੰ ਡਿਸਕੁਆਲੀਫਾਈ ਕਰੋ ਤਾਂ ਕਿ ਅਸੀਂ ਬਿਨਾਂ ਜਿੱਤੇ, ਬਿਨਾਂ ਖੇਡੇ ਮੈਚ ਜਿੱਤੀਏ। ਤੇ ਹੋਇਆ ਵੀ ਉਹੀ। ਹੁਣ ਜਦੋਂ ਵਿਨੇਸ਼ ਫੋਗਾਟ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਬਿਨਾਂ ਖੇਡੇ ਹੀ ਦੂਸਰੀ ਖਿਡਾਰਨ ਜਿੱਤ ਗਈ। ਔਰ ਇਹ ਵੀ ਅਗਰ ਵਿਨੇਸ਼ ਫੋਗਾਟ, ਜਿਹਨੇ ਦੁਨੀਆ ਦੀ ਇੱਕ ਨੰਬਰ ਖਿਡਾਰਨ ਜਾਪਾਨ ਦੀ ਖਿਡਾਰਨ ਨੂੰ ਹਰਾਤਾ ਸੀ, ਜਿਹੜੀ ਵਰਲਡ ਰੈਂਕ ਇੱਕ ਸੀ, ਤੇ ਇੱਕ ਦਿਨ ਚ ਤਿੰਨ ਮੈਚ ਲਗਾਤਾਰ ਜਿੱਤੇ, ਤੇ ਕੋਈ ਵੱਡੀ ਗੱਲ ਨਹੀਂ ਕਿ ਵਿਨੇਸ਼ ਫੋਗਾਟ ਕੁਝ ਮਿੰਟਾਂ ਦੇ ਵਿੱਚ ਹੀ ਇਹ ਮੈਚ ਨਿਬੇੜ ਦਿੰਦੀ ਤੇ ਗੋਲਡ ਮੈਡਲ ਜਿੱਤ ਜਾਂਦੀ। ਸੋ ਇਸ ਕਰਕੇ ਇੱਕ ਤਾਂ ਭਾਰਤ ਸਰਕਾਰ ਨੇ, ਹਾਲਾਂਕਿ ਪ੍ਰਧਾਨ ਮੰਤਰੀ ਨੇ ਪੀਟੀ ਊਸ਼ਾ ਨਾਲ ਗੱਲ ਕੀਤੀ, ਜਿਹੜੇ ਇੰਡੀਅਨ ਓਲੰਪਿਕ ਐਸੋਸੀਏਸ਼ਨ ਦੇ ਪ੍ਰਧਾਨ ਨੇ, ਇਹ ਵੀ ਪਤਾ ਲੱਗਿਆ ਕਿ ਭਾਰਤ ਦੀ ਟੀਮ ਵੱਲੋਂ ਓਲੰਪਿਕ ਐਸੋਸੀਏਸ਼ਨ ਨੂੰ ਅਪੀਲ ਫਾਈਲ ਕੀਤੀ ਗਈ ਹੈ। ਕੀ ਉਹ ਅਪੀਲ ਕੰਸੀਡਰ ਹੁੰਦੀ ਹੈ, ਕਿੰਨੇ ਸਮੇਂ 'ਚ ਕੰਸੀਡਰ ਹੁੰਦੀ ਹੈ, ਅਗਰ ਉਹ ਕੰਸੀਡਰ ਹੁੰਦੀ ਹੈ ਤੇ ਕੀ ਮੈਚ ਰੀਸ਼ਡਿਊਲ ਕੀਤਾ ਜਾ ਸਕਦਾ ਹੈ ਜਾਂ ਪੁਰਾਣੇ ਖਿਡਾਰੀ ਨੂੰ ਹੀ ਜੇਤੂ ਬਰਕਰਾਰ ਰੱਖਿਆ ਜਾਏਗਾ? ਇਹ ਹੁਣ ਟੈਕਨੀਕਲ ਵਿਸ਼ੇ ਨੇ, ਇਹਦੇ ਤੇ ਇੰਤਜ਼ਾਰ ਕਰਨਾ ਪਊਗਾ।
ਜੀ
ਮੈਨੂੰ ਇਹ ਲੱਗਦਾ ਕਿ ਦੇਸ਼ ਪੱਧਰ ਤੇ ਬਤੌਰ ਭਾਰਤੀ ਮੁਲਕ ਦੇ ਪ੍ਰਧਾਨ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਜ਼ਰੂਰ ਉਥੋਂ ਦੇ ਅਧਿਕਾਰੀਆਂ ਦੇ ਨਾਲ ਖੁਦ ਦਖਲ ਦੇਣਾ ਚਾਹੀਦਾ ਔਰ ਇਸ ਤਰ੍ਹਾਂ ਦੇ ਜਿਹੜੇ ਨਿਯਮ ਨੇ ਉਹਨਾਂ ਨੂੰ ਰਿਵਿਊ ਵੀ ਕੀਤਾ ਜਾਣਾ ਚਾਹੀਦਾ ਕਿ ਜਦੋਂ ਕੋਈ ਖਿਡਾਰੀ ਕਿਸੇ ਟੀਮ 'ਚ ਲਿਸਟ ਹੋ ਗਿਆ, ਤੇ ਇੱਕ ਸੀਮਾ ਜ਼ਰੂਰ ਨਿਰਧਾਰਤ ਕੀਤੀ ਜਾਵੇ। ਹੁਣ ਤੁਸੀਂ ਇਹ ਮੰਨੋ ਨਾ ਕਿ ਅਗਰ ਕੋਈ ਖਿਡਾਰੀ ਪਿਆਸ ਲੱਗੇ ਅੱਧਾ ਲੀਟਰ ਪਾਣੀ ਪੀ ਲਿਆ, ਪੀ ਲਏ, ਕੀ ਉਹ ਖਿਡਾਰੀ ਨੂੰ ਫਿਰ ਓਵਰਵੇਟ ਮੰਨਿਆ ਜਾਏਗਾ? ਇਹ ਤਕਨੀਕੀ ਤੌਰ ਤੇ ਚੀਜ਼ਾਂ ਖੜੀਆਂ ਕੀਤੀਆਂ ਜਾਣੀਆਂ ਚਾਹੀਦੀਆਂ ਨੇ।
ਹੂੰ
ਇੱਕ ਵਿਅਕਤੀ ਹੈ, ਅਗਰ ਅਸੀਂ ਨੜਿੰਨਵੇਂ ਪੁਆਇੰਟ ਨੌਂ ਨੂੰ ਸੌ ਪਰਸੈਂਟ ਮੰਨਦੇ ਆ ਤੇ ਫਿਰ ਪੰਜਾਹ ਕਿਲੋ ਸੌ ਗ੍ਰਾਮ ਨੂੰ ਵੀ, ਜਾਂ ਤਾਂ ਉਹ ਪੰਜਾਹ ਕਿਲੋ ਪੰਜ ਸੌ ਗ੍ਰਾਮ ਤੋਂ ਉੱਪਰ ਹੋਵੇ ਤੇ ਫਿਰ ਅਸੀਂ ਉਹਨੂੰ ਇਕਵੰਜਾ ਕਿਲੋ ਮੰਨੀਏ।
ਬਿਲਕੁਲ
ਅਗਰ ਪੰਜ ਕਿਲੋ ਪੰਜਾਹ ਕਿਲੋ ਸੌ ਗ੍ਰਾਮ ਹੈ ਤੇ ਅਸੀਂ ਉਹਨੂੰ ਪੰਜਾਹ ਕਿਲੋਗ੍ਰਾਮ ਹੀ ਮੰਨੀਏ। ਇਹ ਚੀਜ਼ਾਂ ਦੇ ਉੱਤੇ ਲੜਾਈ ਲੜਨੀ ਪੈਣੀ ਹੈ ਕਾਨੂੰਨੀ ਤੌਰ ਤੇ, ਕਿਉਂਕਿ ਖਿਡਾਰੀ ਅਗਰ ਪਾਣੀ ਦੀ ਬੋਤਲ ਵੀ, ਕੋਈ ਖਿਡਾਰੀ ਪਾਣੀ ਵੀ ਚਾਰ ਘੁੱਟਾਂ ਪੀਊਗਾ ਤੇ ਫਿਰ ਉਹਦਾ ਗ੍ਰਾਮ ਵਧੂਗਾ ਭਾਰ। ਇੱਕ ਪਾਣੀ ਦੀ ਬੋਤਲ ਹੈ ਜਿਹੜੀ ਆਮ ਤੌਰ ਤੇ ਵੀ ਲੀਟਰ ਦੀ ਹੁੰਦੀ ਹੈ, ਅਗਰ ਛੋਟੇ ਐਡੀਆਂ ਐਡੀਆਂ ਡੱਬੀਆਂ ਆਉਂਦੀਆਂ ਉਹ ਵੀ ਦੋ ਸੌ ਮਿਲੀਲੀਟਰ ਦੀਆਂ ਹੁੰਦੀਆਂ। ਸੋ ਇਸ ਕਰਕੇ ਇਹ ਤਕਨੀਕੀ ਤੌਰ ਦੇ ਉੱਤੇ ਵੀ ਇਹ ਮਾਮਲੇ ਖੇਡਾਂ ਦੇ ਵਿੱਚ ਵਿਚਾਰੇ ਜਾਣੇ ਚਾਹੀਦੇ ਨੇ ਤਾਂ ਕਿ ਭਵਿੱਖ 'ਚ ਖਿਡਾਰੀਆਂ ਦੇ ਸੁਪਨੇ ਨਾ ਟੁੱਟਣ। ਹੁਣ ਉਸ ਤੋਂ ਬਾਅਦ ਡੀਹਾਈਡਰੇਸ਼ਨ ਵੀ ਹੋਈ, ਵਿਨੇਸ਼ ਫੋਗਾਟ ਨੂੰ ਘਬਰਾਈ, ਹਰ ਖਿਡਾਰੀ ਘਬਰਾਉਂਦਾ ਕਿ ਮੈਂ ਤਾਂ ਗੋਲਡ ਜਿੱਤ ਜਿੱਤ ਰਹੀ ਸੀ ਤੇ ਅਚਾਨਕ ਹੀ, ਕਿਉਂਕਿ ਅਗਰ ਉਹ ਹਾਰ ਵੀ ਜਾਂਦੀ ਵਿਨੇਸ਼ ਫੋਗਾਟ ਤਾਂ ਵੀ ਸਿਲਵਰ ਮੈਡਲ ਸੀ ਔਰ india 'ਚ ਸਭ ਤੋਂ ਵੱਡਾ ਮੈਡਲ ਉਹ ਲੈ ਕੇ ਮੁੜਦੀ।
ਜੀ।
ਹੁਣ ਸ਼ੱਕ ਕਈ ਤਰ੍ਹਾਂ ਦੇ ਖੜੇ ਹੁੰਦੇ ਨੇ, ਜਿਸ ਤਰ੍ਹਾਂ ਦਾ ਵਿਰੋਧ ਪ੍ਰਦਰਸ਼ਨ ਰਿਹਾ ਕੁਸ਼ਤੀ ਫੈਡਰੇਸ਼ਨ ਦੇ ਨਾਲ ਲੜਾਈ ਝਗੜੇ ਰਹੇ ਖਿਡਾਰੀਆਂ ਦੇ, ਕਿਤੇ ਕਿਸੇ ਨੇ ਕੁਝ ਕਰ ਕਰਾ ਤਾਂ ਨਹੀਂ ਦਿੱਤਾ। ਇੱਕ ਸਵਾਲ ਹੈ, ਮੈਂ ਇਲਜ਼ਾਮ ਨਹੀਂ ਲਾ ਰਿਹਾ, ਇੱਕ ਸਵਾਲ ਹੈ ਵੀ ਕਿਸੇ ਨੇ ਜਾਣਬੁੱਝ ਕੇ ਕੁਝ ਕਰ ਕਰਾ ਤਾਂ ਨਹੀਂ ਦਿੱਤਾ।
ਬਿਲਕੁਲ।
ਇਹਦੇ ਤੇ ਵੱਡੇ ਪੱਧਰ ਦੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਵੱਡੀ ਲੜਾਈ india ਦੇ ਵਿੱਚ ਪਹਿਲਾਂ ਲੜੀ ਗਈ ਹੈ। ਭਾਵੇਂ ਕੱਲ ਪ੍ਰਧਾਨ ਮੰਤਰੀ ਨੇ ਟਵੀਟ ਕਰਕੇ ਆਪਣੀਆਂ ਭਾਵਨਾਵਾਂ ਪ੍ਰਗਟ ਕੀਤੀਆਂ ਨੇ, ਵਿਨੇਸ਼ ਫੋਗਾਟ ਦੇ ਨਾਲ ਪ੍ਰਧਾਨ ਮੰਤਰੀ ਖੜੇ ਨੇ। ਮੈਂ ਚਾਹੂੰਗਾ ਸਕਰੀਨ ਤੇ ਪ੍ਰਧਾਨ ਮੰਤਰੀ ਦਾ ਟਵੀਟ ਵੀ ਅਸੀਂ ਜ਼ਰੂਰ ਦਿਖਾਈਏ। ਮੈਂ ਆਪਣੀ ਟੀਮ ਨੂੰ ਕਹੂੰਗਾ ਫੌਰੀ ਤੌਰ ਤੇ ਪ੍ਰਧਾਨ ਮੰਤਰੀ ਦਾ ਟਵੀਟ ਦਿਖਾਇਆ ਜਾਵੇ ਤਾਂ ਕਿ ਮੈਂ ਉਹਨੂੰ ਪੜ੍ਹ ਸਕਾਂ ਵਰਡ ਟੂ ਵਰਡ, ਪ੍ਰਧਾਨ ਮੰਤਰੀ ਨਰਿੰਦਰ modi ਕੀ ਲਿਖਦੇ ਨੇ ਵਿਨੇਸ਼ ਫੋਗਾਟ ਦੇ ਬਾਰੇ। ਪਰ ਪਾਰਲੀਮੈਂਟ 'ਚ ਗੱਲ ਹੋਈ, ਰਾਹੁਲ ਗਾਂਧੀ ਨੇ ਵਿਰੋਧ ਕੀਤਾ। ਪਾਰਲੀਮੈਂਟ ਦੇ ਵਿੱਚ ਲਗਾਤਾਰ ਵਿਨੇਸ਼ ਫੋਗਾਟ ਬਾਰੇ ਜਿਹੜੇ ਸਾਡੇ ਖੇਡ ਮੰਤਰੀ ਨੇ ਉਹਨਾਂ ਨੇ ਦਸ ਸਰਬਾਨੰਦ, ਮਾਫ ਕਰਨਾ, ਜਿਹੜੇ ਸਾਡੇ ਖੇਡ ਮੰਤਰੀ ਨੇ ਉਹਨਾਂ ਦਾ ਨਾਮ ਮੇਰੇ ਜ਼ਿਹਨ ਚੋਂ ਨਿਕਲ ਗਿਆ, ਉਹਨਾਂ ਨੇ ਵੀ ਬਕਾਇਦਾ ਬਿਊਰਾ ਪੇਸ਼ ਕੀਤਾ। ਇੱਕ ਵਾਰੀ ਖੇਡ ਮੰਤਰੀ ਦੀ ਗੱਲ ਸੁਣ ਲਈਏ ਪਹਿਲਾਂ।
भारतीय रेसलर विनेश फोगाट को तय कैटेगरी में ज़्यादा वजन एक सौ ग्राम होने की वजह से पेरिस ओलंपिक से बाहर होना पड़ा है। विनेश पचास केजी की कैटेगरी में खेल रही थी। स्पर्धा के लिए विनेश का वजन पचास किलोग्राम होना अनिवार्य था। यू डब्ल्यू डब्ल्यू के नियमों और विनियमों के अनुसार सभी प्रतियोगिताओं के लिए संबंधित श्रेणी के लिए प्रत्येक सुबह वजन माप का आयोजन किया जाता है। अनुच्छेद ग्यारह के अनुसार यदि कोई एथलीट वजन माप प्रथम अथवा द्वितीय में भाग नहीं लेता है अथवा असफल हो जाता है तो उसे प्रतियोगिता से बाहर कर दिया जाता है और बिना किसी रैंक के अंतिम स्थान पर रखा जाए जाता है। सात अगस्त दो हज़ार चौबीस को पचास किलोग्राम महिला कुश्ती के लिए वजन का निर्धारण सात बजे सात बज के पंद्रह मिनट और सात बज के तीस मिनट पेरिस समय के अनुसार रेपोचेज और फाइनल में भाग लेने वाले पहलवानों के लिए किया गया था। विनेश का वजन पचास किलो सौ ग्राम पाया गया, इसलिए वे स्पर्धा के लिए अयोग्य घोषित की गई। इस मामले को लेकर भारतीय ओलंपिक संघ ने अंतर्राष्ट्रीय कुश्ती संघ से कड़ा विरोध भी दर्ज किया है। नेशनल भारतीय ओलंपिक संघ की अध्यक्षा पी टी उषा भी अभी पेरिस में है। प्रधानमंत्री जी ने स्वयं उसके साथ बातचीत करके उचित कार्यवाही करने के लिए, उचित एक्शन लेने के लिए भी उसको कहा गया है।
ਚਲੋ, ਸੋ ਗੱਲ ਜਿਹੜੇ ਮਨਸੁਖ ਮਾਂਡਵੀਆ ਹੈ, ਖੇਡ ਮੰਤਰੀ ਨੇ, ਨੌਜਵਾਨ ਮਾਮਲਿਆਂ ਦੇ ਮੰਤਰੀ ਨੇ, ਉਹਨਾਂ ਨੇ ਵੀ ਇਹ ਪੂਰੀ ਗੱਲ ਹੈ ਜਿਹੜੀ ਇਹ ਸਾਫ਼ ਕੀਤੀ ਹੈ ਕਿ ਅੰਤਰਰਾਸ਼ਟਰੀ ਕੁਸ਼ਤੀ ਫੈਡਰੇਸ਼ਨ ਇਹ ਗੱਲ ਮੰਨੇਗਾ, ਇਹ ਹੁਣ ਨਿਰਭਰ ਕਰੇਗਾ ਅਪੀਲ ਤੋਂ ਬਾਅਦ। ਔਰ ਬਹੁਤ ਜਲਦ ਅਸੀਂ ਪ੍ਰਧਾਨ ਮੰਤਰੀ ਉਹਨਾਂ ਦਾ ਜਿਹੜਾ ਟਵੀਟ ਹੈ ਉਹ ਵੀ ਦਿਖਾਉਂਦੇ ਆ ਕਿ ਸਾਡੇ ਪ੍ਰਧਾਨ ਮੰਤਰੀ ਨੇ ਆਪਣੇ ਦਿਲ ਦੀਆਂ ਭਾਵਨਾਵਾਂ ਦਾ ਪ੍ਰਗਟਾਵਾ ਕਿਵੇਂ ਕੀਤਾ। ਸੋ ਟਵੀਟ ਆ ਹੀ ਗਿਆ ਪ੍ਰਧਾਨ ਮੰਤਰੀ ਨਰਿੰਦਰ modi ਉਹਨਾਂ ਦਾ ਸਕਰੀਨ ਤੇ, ਕਹਿੰਦੇ Vinesh, you are a champion among champions, you are India's pride and an inspiration for each and every Indian. ਸੋ ਇੱਕ ਤਰੀਕੇ ਨਾਲ ਉਹਨਾਂ ਨੇ ਜੋ ਕੁਝ ਅੱਜ ਵਾਪਰਿਆ ਉਹਦੇ ਤੇ ਆਪਣੇ ਵੱਲੋਂ ਦੁੱਖ ਦਾ ਪ੍ਰਗਟਾਵਾ ਵੀ ਕੀਤਾ ਔਰ ਉਹਨਾਂ ਤੇ ਮਾਣ ਵੀ ਮਹਿਸੂਸ ਕੀਤਾ ਪ੍ਰਧਾਨ ਮੰਤਰੀ।
ਜੀ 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 ਬਿਲਕੁਲ। ਸੋ dalla ਜੀ, ਓਵਰਆਲ ਆਪਾਂ ਦੇਖੀਏ ਮੁੱਦਾ ਆਪਣੇ ਆਪ ਵਿੱਚ ਕਾਫੀ ਸੰਜੀਦਾ ਮੁੱਦਾ ਵੀ ਜ਼ਰੂਰ ਹੈ, ਕਿਉਂਕਿ ਇੱਕ ਖਿਡਾਰੀ ਜੋ ਹੈ ਬੜੀ ਮਿਹਨਤ ਹੁੰਦੀ ਹੈ ਉਹਦੀ ਉਸ ਮੁਕਾਮ ਤੱਕ ਪਹੁੰਚਣਾ ਤੇ ਜਿੱਤਦੇ ਜਿੱਤਦੇ ਬਾਜ਼ੀ ਹਾਰ ਜਾਣਾ, ਇਹ ਉਸ ਤੋਂ ਵੀ ਵੱਡੇ ਦੁੱਖ ਦੀ ਗੱਲ ਹੁੰਦੀ ਹੈ। ਸੋ ਸਿਰਫ ਇੱਕ ਖਿਡਾਰੀ ਨਹੀਂ, ਬਾਕੀ ਖਿਡਾਰੀਆਂ ਦਾ ਵੀ ਜੋ ਹੈ ਕੌਨਫੀਡੈਂਸ ਉਸ ਦੇ ਨਾਲ ਡਗਮਗਾ ਜ਼ਰੂਰ ਜਾਂਦਾ ਹੈ। ਤੇ ਜਿਵੇਂ ਆਪਾਂ ਇਸ ਮੁੱਦੇ ਦੀ ਗੱਲ ਕਰ ਹੀ ਰਹੇ ਹਾਂ dalla ਜੀ, ਤੇ ਇਸ ਤੇ ਹੁਣ ਸਿਆਸਤ ਵੀ ਹੋ ਰਹੀ ਹੈ। ਭਗਵੰਤ ਮਾਨ ਤੋਂ ਲੈ ਕੇ ਵਿਰੋਧੀ ਧਿਰਾਂ ਵੀ ਜਿਹੜੀਆਂ ਨੇ ਉਹ ਸਰਕਾਰ ਨੂੰ ਨਿਸ਼ਾਨੇ ਤੇ ਲੈ ਰਹੀਆਂ ਨੇ। ਕਿਵੇਂ ਦੇਖਦੇ ਹੋ ਜੋ ਹੁਣ ਇਹ ਸਿਆਸੀ ਮੁੱਦਾ ਵੀ ਇਹ ਬਣਦਾ ਜਾ ਰਿਹਾ?
ਨਿਸ਼ਚਿਤ ਤੌਰ ਤੇ, ਪਰ ਅੱਗੇ ਵਧਣ ਤੋਂ ਪਹਿਲਾਂ ਮੈਂ ਭਗਵੰਤ ਮਾਨ ਉਹਨਾਂ ਦਾ ਆਪਾਂ ਬਿਆਨ ਸੁਣ ਲਈਏ, ਉਸ ਤੋਂ ਬਾਅਦ ਜਿਹੜੀ ਇਹਦੇ ਤੇ ਸਿਆਸਤ ਹੋ ਰਹੀ ਹੈ ਉਹਦਾ ਜ਼ਿਕਰ ਵੀ ਕਰ।
यहाँ आके ऐसी टेक्निकल सौ ग्राम की जो कोच साहब बता रहे हैं, अगर वहाँ के जो जो स्टाफ है उनके साथ फिजियोथेरेपिस्ट, अगर बाल ही कटवा देते दो सौ ग्राम के तो बाल ही थे फिर तो किसकी गलती रही होगी ये? तो लेकिन ये दुख इस बात का है, मैं कोई इसको राजनीति से जोड़ना नहीं चाहता हूँ, मैं स्पोर्ट्स लवर हूँ, मैं नहीं चाहता स्पोर्ट्स में राजनीति आए, लेकिन मुझे ये बता दीजिए कि हमारी जो इंडियन ओलंपिक एसोसिएशन के जितने भी मेंबर वहाँ गए हुए हैं वो किस काम के लिए गए हुए हैं? घूमने गए हैं, ऐश प्रस्तियाँ करने गए हैं देश के जनता के पैसे पर। क्यों नहीं उन्होंने ये, ये मामला उठाया कि हमें एक और चांस दीजिए, दोबारा करिए? एक दिन में वो लड़की तीन मुकाबले जीत रही है, अगले दिन सौ ग्राम बढ़ा के उसको कह रहे तुम आ, आगे नहीं लड़ोगी, तेरे पुराने मुकाबले भी कैंसिल। ये क्या हो रहा है? हमें हमें कम से कम विश्व गुरु तो हम बनना चाहते हैं, लेकिन इंडियन ओलंपिक एसोसिएशन एक बार भी आपत्ति नहीं उठाती। देखिए यहाँ छोटे छोटे हम क्रिकेट के जो गली क्रिकेट है उसमें भी हम कहते हैं नहीं यार मैं आउट नहीं हूँ, मैं आउट नहीं हूँ, नहीं नहीं नहीं, आप मिल लो यार मिल लो। तो मतलब हद है। हॉकी में हमारे प्लेयर को, रोहित दास को, हॉकी, चलो हम सेमीफाइनल में कल रात हार गए, कोई बात नहीं, नीदरलैंड और जर्मनी जाएंगे। पूरी ओलंपिक में हॉकी में एक ही रेड कार्ड आया भारतीय प्लेयर को, और उसका हर एक कोई निंदा कर रहा है कि ये कैसे रेड कार्ड है। ऐसे एक मूविंग में स्टिक जो है वो ऐसे लग गई, जानबूझकर मारी हो तो बिल्कुल रेड बनता है, वो रेड कार्ड मिला। एक हमका ऑस्ट्रेलिया के खिलाफ एक हमारा गोल डिसअलाउ हुआ, उस वो भी डिसअलाउ नहीं बनता था। थोड़ा तो यार, थोड़ा तो हम यूक्रेन की जंग को तो रुकवा रहे हैं। पापा modi जी ने यूक्रेन की जंग जंग रुकवा दी, अरे हमारे प्लेयरों के पक्ष में तो खड़े हो जाओ।
ਜੀ
ਸੋ ਭਗਵੰਤ ਮਾਨ ਉਹਨਾਂ ਨੇ ਵੀ ਟਿੱਪਣੀ ਕੀਤੀ ਕਿ ਯੂਕਰੇਨ ਦੀ ਜੰਗ ਰੁਕਵਾਉਣ ਦਾ ਦਖਲ ਹੈ ਸਾਡਾ, ਪਰ ਇਹ ਮਾਮਲਿਆਂ ਦੇ ਵਿੱਚ ਦੇਖੋ ਉਹਨਾਂ ਨੇ ਬੜੀ ਵੱਡੀ ਗੱਲ ਕਹੀ, ਜਿਹੜੇ ਭਾਰਤੀ ਟੀਮ ਹੈ ਵਿਨੇਸ਼ ਫੋਗਾਟ ਦੇ ਨਾਲ, ਜਦੋਂ ਉਹਨਾਂ ਨੂੰ ਪਤਾ ਹੈ ਕਿ ਸਵੇਰੇ ਸੱਤ ਵੱਜ ਕੇ ਪੰਦਰਾਂ ਮਿੰਟ ਤੇ ਜਾਂ ਸੱਤ ਵੱਜ ਕੇ ਤੀਹ ਮਿੰਟ ਤੇ ਭਾਰ ਤੋਲਿਆ ਜਾਣਾ ਹੈ, ਤੇ ਭਾਰਤੀ ਟੀਮ ਵੱਲੋਂ ਆਪਣੇ ਵੱਲੋਂ ਭਾਰ ਪਹਿਲਾਂ ਕਿਉਂ ਨਹੀਂ ਤੋਲਿਆ ਗਿਆ? ਜ਼ਰੂਰ ਤੋਲਿਆ ਗਿਆ ਹੋਊ, ਜਿਵੇਂ ਭਗਵੰਤ ਮਾਨ ਕਹਿੰਦੇ ਨੇ ਕਿ ਅਗਰ ਸੌ ਗ੍ਰਾਮ ਵੱਧ ਸੀ ਤੇ ਵਾਲ ਹੀ ਥੋੜੇ ਜਿਹੇ ਕਟਵਾ ਦਿੰਦੇ, ਦੋ ਸੌ ਗ੍ਰਾਮ ਦੇ ਤਾਂ ਥੋੜੇ ਜਿਹੇ ਵਾਲ ਹੋ ਜਾਣੇ ਸੀ। ਦੇਖੋ ਭਾਵੇਂ ਇਹ ਕਿਸੇ ਦਾ ਨਿੱਜੀ ਫੈਸਲਾ ਹੈ, ਅਗਰ ਕੋਈ ਵਿਨੇਸ਼ ਫੋਗਾਟ ਨੂੰ ਕਹਿੰਦਾ ਵੀ ਤੁਹਾਡੀ ਕਟਿੰਗ ਕਰਨੀ ਹੈ, ਕੀ ਉਹ ਤਿਆਰ ਹੁੰਦੇ ਜਾਂ ਨਹੀਂ, ਉਹਨਾਂ ਦਾ ਨਿੱਜੀ ਫੈਸਲਾ ਹੈ। ਪਰ ਭਗਵੰਤ ਮਾਨ ਨੇ ਭਾਵਨਾਤਮਕ ਰੂਪ ਦੇ ਵਿੱਚ ਗੱਲ ਦੱਸੀ ਕਿ ਕੋਈ ਵੀ ਖਿਡਾਰੀ ਅਗਰ ਦੇਸ਼ ਲਈ ਇਸ ਪੋਜੀਸ਼ਨ 'ਚ ਹੋਵੇ ਤੇ ਉਹਨੇ ਵਾਲ ਵੀ ਕਟਾ ਲੈਣੇ ਆ ਵੀ ਮੇਰਾ ਭਾਰ ਘੱਟ ਆਉਣਾ ਚਾਹੀਦਾ ਮਸ਼ੀਨ ਤੇ। ਸੋ ਜਿਹੜਾ ਸਹਾਇਕ ਸਟਾਫ ਹੈ ਜਾਂ ਸਪੋਰਟਿੰਗ ਸਟਾਫ ਹੈ, ਉਹਦੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ ਇਸ ਮਾਮਲੇ ਦੇ ਵਿੱਚ ਔਰ ਥੋਰੋ ਇਨਵੈਸਟੀਗੇਸ਼ਨ ਉਹਦੀ ਹੋਣੀ ਚਾਹੀਦੀ ਹੈ।
ਜੀ
ਮੈਂ ਸੋਸ਼ਲ ਮੀਡੀਆ ਦੇਖ ਰਿਹਾ ਸੀ ਹਰਜੋਤ ਜੀ, ਹਰ ਕੋਈ ਕਿਤੇ ਨਾ ਕਿਤੇ ਇਸ ਗੱਲ ਦੇ ਪਿੱਛੇ ਸਾਜ਼ਿਸ਼ ਦੇ ਸੰਕੇਤ, ਹਰ ਵਿਅਕਤੀ ਦੀਆਂ ਭਾਵਨਾਵਾਂ ਨੇ ਕਿ ਕਿਤੇ ਕੋਈ ਸਾਜ਼ਿਸ਼ ਤਾਂ ਨਹੀਂ ਹੋਈ, ਕਿਤੇ ਕੋਈ ਸਾਜ਼ਿਸ਼ ਤਾਂ ਨਹੀਂ ਹੋਈ, ਕਿਉਂਕਿ ਇਹ ਬਹੁਤ ਇੱਕ ਅਸੰਭਵ ਜਿਹੀ ਸਥਿਤੀ ਜਿਹੜੀ ਹੈ ਉਹ ਪੇਸ਼ ਹੋ ਗਈ। ਇੱਕ ਦਿਨ ਚ ਤਿੰਨ ਮੈਚ ਜਿੱਤਣ ਵਾਲੀ ਕੁੜੀ ਅਚਾਨਕ ਸੌ ਗ੍ਰਾਮ ਵੱਧ ਦਿਖਾ ਕੇ ਡਿਸਕੁਆਲੀਫਾਈ ਕਰ ਦਿੱਤੀ ਜਾਂਦੀ ਹੈ। ਇਹ ਵੱਡਾ ਮਾਮਲਾ ਬਣ ਗਿਆ, ਇਹਦੇ ਤੇ ਸਿਆਸਤ ਵੀ ਹੈ ਮੁਲਕ। ਰਾਹੁਲ ਗਾਂਧੀ ਨੇ ਵੀ ਇਹਦੇ ਉੱਪਰ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ। ਪੰਜਾਬ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ, ਮੈਂ ਤਾਂ ਕਹਿੰਦਾ ਅੱਜ ਹਰ ਖਿਡਾਰੀ, ਹਰ ਵਿਅਕਤੀ, ਵਿਨੇਸ਼ ਫੋਗਾਟ ਭਾਵੇਂ ਓਲੰਪਿਕ 'ਚ ਮੈਡਲ ਨਹੀਂ ਜਿੱਤ ਸਕੀ, ਪਰ ਉਹ ਸਹੀ ਸ਼ਬਦਾਂ ਦੇ ਵਿੱਚ ਭਾਰਤ ਦੀ ਇੱਕ ਨਵੀਂ ਹੀਰੋ ਬਣ ਕੇ ਉੱਭਰੀ ਹੈ। ਔਰ ਮੈਂ, ਕਿਉਂਕਿ ਇਹ ਗੱਲ ਸਿਸਟਮ ਦੀ ਹੈ, ਵਿਨੇਸ਼ ਫੋਗਾਟ ਔਰ ਦੂਸਰੇ ਜਿਹੜੇ ਖਿਡਾਰੀ ਸੀ ਉਹਨਾਂ ਦੀ ਲੜਾਈ ਸਿਸਟਮ ਨਾਲ ਵੀ ਸੀ। ਸੋ ਮੈਨੂੰ ਲੱਗਦਾ ਉਹ ਜ਼ਰੂਰ ਵਿਨੇਸ਼ ਫੋਗਾਟ ਆਪਣੀਆਂ ਖੇਡਾਂ ਵੀ ਜਾਰੀ ਰੱਖਣ। ਮੇਰਾ ਇਹ ਮੰਨਣਾ ਹੈ ਕਿ ਇਸ ਤਰ੍ਹਾਂ ਦੇ ਖਿਡਾਰੀਆਂ ਨੂੰ ਜਦੋਂ ਉਹ ਸਿਸਟਮ ਦੇ ਖਿਲਾਫ ਲੜਦੇ ਨੇ, ਕਿਉਂਕਿ ਕਿੱਡਾ ਵੱਡਾ ਉਹਨਾਂ ਨੇ delhi ਧਰਨਾ ਲਾਇਆ, ਉਦੋਂ ਕੇਂਦਰ ਸਰਕਾਰ ਨੇ ਵੀ ਕੋਈ ਬਹੁਤ ਗੰਭੀਰਤਾ ਉਹਨਾਂ ਦੇ ਧਰਨੇ 'ਚ ਨਹੀਂ ਦਿਖਾਈ, ਪੂਰਾ ਮੁਲਕ ਉਸ ਧਰਨੇ ਦਾ ਸਮਰਥਨ ਕਰ ਰਿਹਾ ਸੀ।
ਬਿਲਕੁਲ
ਮੈਨੂੰ ਲੱਗਦਾ ਵਿਨੇਸ਼ ਫੋਗਾਟ ਔਰ ਉਹਨਾਂ ਦੇ ਹੋਰ ਜਿਹੜੇ ਸਾਥੀ ਰੈਸਲਰ ਹੈ, ਭਾਵੇਂ ਉਹ ਖੇਡਣ ਬਰਕਰਾਰ ਰੱਖਣ, ਜਿਨ੍ਹਾਂ ਦੀ ਖੇਡਣ ਦੀ ਉਮਰ ਨਿਕਲ ਗਈ, ਕਿ ਭਾਵੇਂ ਹੁਣ ਵਿਨੇਸ਼ ਫੋਗਾਟ ਨੇ ਜਾਂ ਹਰਿਆਣੇ ਦੇ ਹੋਰ ਰੈਸਲਰ ਪਲੇਅਰ ਨੇ, ਹੋਰ ਪਲੇਅਰ ਨੇ ਜਿਹੜੇ ਸੰਘਰਸ਼ ਦੀ ਲੜਾਈ ਲੜਦੇ ਰਹੇ ਨੇ, ਮੈਂ ਤਾਂ ਕਹਿੰਦਾ ਉਹ ਚੋਣਾਂ ਲੜਨ, ਹਰਿਆਣੇ ਦੀਆਂ ਚੋਣਾਂ ਆਉਣ ਵਾਲੀਆਂ ਨੇ, ਉਹ ਇਸ ਸਿਸਟਮ ਦਾ ਹਿੱਸਾ ਬਣਨ, ਕਿਉਂਕਿ ਜਦੋਂ ਉਹ ਜੰਤਰ ਮੰਤਰ ਤੇ ਬੈਠੇ ਤੇ ਬਹੁਤੀ ਕਿਸੇ ਨੇ ਸੁਣੀ ਨਹੀਂ, ਹਜੇ ਵੀ ਮਾਮਲੇ ਅਦਾਲਤਾਂ 'ਚ ਨੇ। ਔਰ ਵਿਨੇਸ਼ ਫੋਗਾਟ ਔਰ ਇਹ ਖਿਡਾਰੀ ਉਦੋਂ ਇਹਨਾਂ ਨੂੰ ਸ਼ੰਕੇ ਸੀ ਵੀ ਪਤਾ ਨਹੀਂ ਸਾਨੂੰ ਓਲੰਪਿਕ 'ਚ ਵੀ ਜਾਣ ਦੇਣਗੇ ਜਾਂ ਨਹੀਂ। ਸੋ ਹੁਣ ਇਹਨਾਂ ਨੂੰ ਪੋਲਿਟਿਕਸ 'ਚ ਆਉਣਾ ਚਾਹੀਦਾ, ਖੁਦ ਸਰਕਾਰਾਂ ਦਾ ਹਿੱਸਾ ਬਣਨ, ਤਾਂ ਕਿ ਦੁਬਾਰਾ ਜਿਹੜੇ ਖਿਡਾਰੀ ਨੇ ਉਹ ਆਪਣੇ ਫੈਸਲੇ ਆਪ ਕਰ ਸਕਣ। ਇਹ ਬੜਾ ਜ਼ਰੂਰੀ ਹੋ ਗਿਆ, ਇਹ ਪ੍ਰਬੰਧ ਬੜੇ ਜ਼ਰੂਰੀ ਹੋ ਗਏ, ਕਿਉਂਕਿ ਸਿਆਸਤ ਸਾਡੇ ਮੁਲਕ 'ਚ ਇਹ ਖਿਡਾਰੀਆਂ ਦਾ ਵੀ ਨੁਕਸਾਨ ਕਰਨ ਲੱਗ ਗਈ, ਜਿਹੜੀ ਚਿੰਤਾ ਵਾਲੀ ਗੱਲ।
ਜੀ, ਬਿਲਕੁਲ ਸਹੀ ਗੱਲ ਹੈ। ਸੋ ਸਿਸਟਮ ਵਿੱਚ ਅਗਰ ਬਦਲਾਅ ਚਾਹੁੰਦੇ ਆ ਤਾਂ ਉਹਦੇ ਵਿੱਚ ਖੁਦ ਦਖਲ ਦੇਣ ਦੇ ਲਈ ਹਿੱਸਾ ਉਸਦਾ ਬਣਨਾ ਪਏਗਾ ਤਾਂ ਕਿ ਚੀਜ਼ਾਂ ਨੂੰ ਸੁਧਾਰਿਆ ਜਾ ਸਕੇ ਅੱਗੋਂ ਦੇ ਲਈ, ਹੋਰ ਖਿਡਾਰੀਆਂ ਦੇ ਲਈ ਵੀ। ਸੋ dalla ਜੀ, ਅੱਗੋਂ ਆਪਾਂ ਹੋਰ ਪੰਜਾਬ ਦੀ ਸਿਆਸਤ ਨਾਲ ਜੁੜੀ ਖਬਰ ਦੀ ਗੱਲ ਕਰੀਏ ਤਾਂ ਅਕਾਲੀ ਦਲ ਨੂੰ ਬਹੁਤ ਵੱਡਾ ਝਟਕਾ ਲੱਗਿਆ। ਭਾਵੇਂ ਕਿ ਹੁਣ ਅਕਾਲੀ ਦਲ ਦੀ ਸਰਕਾਰ ਨਹੀਂ ਹੈ, ਪਰ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਸੁਖਬੀਰ badal ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਜਲ ਬੱਸਾਂ ਚਲਾਈਆਂ ਜਾਣਗੀਆਂ। ਸੋ ਉਸ ਵੇਲੇ ਵੀ ਇਸ ਗੱਲ ਨੂੰ ਲੈ ਕੇ ਬਹੁਤ ਰੌਲਾ ਰੱਪਾ ਪਿਆ ਰਿਹਾ ਸੀ ਤੇ ਹੁਣ ਕੇਂਦਰ ਵੱਲੋਂ ਹਰੀਕੇ ਪਤਨ ਵਿੱਚ ਜਿਹੜੀਆਂ ਜਲ ਬੱਸਾਂ ਚਲਾਉਣ ਦੀ ਯੋਜਨਾ ਸੀ ਉਸ ਨੂੰ ਸਿਰੇ ਤੋਂ ਬਿਲਕੁਲ ਹੀ ਰੱਦ ਕਰ ਦਿੱਤਾ ਹੈ। ਸੋ ਕਿਵੇਂ ਦੇਖਦੇ ਹੋ ਕੇਂਦਰ ਦੇ ਇਸ ਫੈਸਲੇ ਨੂੰ?
ਦੇਖੋ, ਦੋ ਹਜ਼ਾਰ ਚੌਦਾਂ ਚ ਜਦੋਂ ਨਰਿੰਦਰ modi ਦੀ ਸਰਕਾਰ ਆਈ, ਫਿਰ ਦੋ ਹਜ਼ਾਰ ਚੌਦਾਂ, ਪੰਦਰਾਂ, ਸੋਲਾਂ ਇੱਕ ਯੋਜਨਾ ਬਣੀ ਮੁਲਕ 'ਚ ਕਿ ਦੇਸ਼ ਦੇ ਵਿੱਚ ਇੱਕ ਸੌ ਇੱਕ ਦਰਿਆ ਤੇ ਨਹਿਰਾਂ, ਇਹਨਾਂ ਨੂੰ ਕੌਮੀ ਜਲ ਮਾਰਗ ਬਣਾਇਆ ਜਾਏ।
ਫਿਰ ਜਦੋਂ punjab ਚ ਆਏ ਨਿਤਿਨ ਗਡਕਰੀ, ਉਹਨਾਂ ਨੇ ਇਸ ਯੋਜਨਾ ਦਾ ਖੁਲਾਸਾ ਕੀਤਾ। ਸੁਖਬੀਰ badal ਨੂੰ ਵੀ ਚਾਅ ਚੜਿਆ। ਸੁਖਬੀਰ badal ਹਰੀਕੇ ਪੱਤਨ ਵੀ ਲੈ ਕੇ ਆਏ ਨਿਤਿਨ ਗਡਕਰੀ ਨੂੰ ਔਰ ਐਲਾਨ ਕਰਤਾ ਸੁਖਬੀਰ badal ਨੇ ਕਿ ਅਸੀਂ ਜਲ ਬੱਸਾਂ ਚਲਾਵਾਂਗੇ punjab 'ਚ। ਵੀ ਜਿਵੇਂ ਸੁਖਬੀਰ ਦੱਸਦਾ ਸੀ ਵੀ ਨਹਿਰਾਂ 'ਚ ਬੱਸਾਂ ਚੱਲਿਆ ਕਰਨਗੀਆਂ, ਸਫ਼ਰ ਛੇਤੀ ਪੂਰਾ ਹੋ ਜਾਇਆ ਕਰੂ। ਤੇ ਹਰੀਕੇ ਪੱਤਨ ਕੋਲੇ ਜਿਹੜੀ ਇੰਦਰਾ ਗਾਂਧੀ ਨਹਿਰ ਹੈ, ਇਹਨੂੰ ਕੌਮੀ ਜਲ ਮਾਰਗ ਬਣਾਉਣ ਦੀ ਤਜਵੀਜ਼ ਸੀ। ਹਾਲਾਂਕਿ ਸੁਖਬੀਰ badal ਨੇ ਚੋਣਾਂ ਤੋਂ ਪਹਿਲਾਂ, ਸਤਾਰਾਂ ਦੀਆਂ ਚੋਣਾਂ ਤੋਂ ਪਹਿਲਾਂ ਹਰੀਕੇ ਪੱਤਨ ਦੇ ਵਿੱਚ ਇੱਕ ਜਲ ਬੱਸ ਵੀ ਚਲਾਤੀ ਸੀ। ਮੈਨੂੰ ਲੱਗਦਾ ਭਗਵੰਤ ਮਾਨ ਨੂੰ ਉਹ ਜਲ ਬੱਸ ਦੀ ਨਿਲਾਮੀ ਕਰ ਦੇਣੀ ਚਾਹੀਦੀ ਹੈ, ਕਿਉਂਕਿ ਹੁਣ ਤਾਂ ਯੋਜਨਾ ਹੀ ਰੱਦ ਹੋ ਗਈ। ਕਿਤੇ ਪਤਾ ਨਹੀਂ ਹੁਣ ਤੱਕ ਉਹਨੂੰ ਜਰ ਜੋਰੀ ਨਾ ਲੱਗ ਗਈ ਹੋਵੇ। ਸਤਾਰਾਂ ਤੋਂ ਲੈ ਕੇ ਹਰਜੋਤ ਜੀ ਆਪਾਂ ਚੌਵੀ ਚ ਆ ਗਏ ਤੇ ਜਲ ਬੱਸ ਦਾ ਹੁਣ ਪਤਾ ਹੀ ਨਹੀਂ। ਪਿੱਛੇ ਜੇ ਕਹਿੰਦੇ ਸੀ ਕਿ ਉਹਨੂੰ ਇੱਕ ਜਗ੍ਹਾ ਖੜਾ ਰੱਖਿਆ ਜਲ ਬੱਸ ਨੂੰ, ਤੇ ਜਦੋਂ ਜਲ ਛੱਡਿਆ ਗਿਆ ਸੀ ਵੀ ਨਹਿਰ ਚਲਾ ਦਈਏ ਆਪਾਂ, ਤੇ ਆਸ-ਪਾਸ ਦੇ ਖੇਤਾਂ ਦਾ ਵੀ ਨੁਕਸਾਨ ਹੋਇਆ ਸੀ। ਸੋ ਸੁਖਬੀਰ ਦੀ ਜਲ ਬੱਸ ਉਹ ਡ੍ਰੀਮ ਪ੍ਰੋਜੈਕਟ ਸੀ, ਔਰ ਜਿਹੜਾ ਇੱਕ ਸੌ ਇੱਕ ਦਰਿਆਵਾਂ ਨੂੰ ਤੇ ਨਹਿਰਾਂ ਨੂੰ ਕੌਮੀ ਜਲ ਮਾਰਗ ਬਣਾਉਣਾ ਸੀ, ਉਹਦੇ ਲਈ ਪੰਦਰਾਂ ਸੋਲਾਂ ਚ ਪੱਚੀ ਕਰੋੜ ਰੁਪਏ ਦੇ ਫੰਡ ਰੱਖੇ ਗਏ ਸੀ। ਫਿਰ ਡੀਪੀਆਰ ਵਗੈਰਾ ਬਣੀ ਤੇ ਹਰੀਕੇ ਪੱਤਨ ਦੇ ਵਿੱਚ ਵੀ ਮਨਜ਼ੂਰੀ ਨਹੀਂ ਮਿਲੀ। ਸੋ ਹੁਣ ਸਰਕਾਰ ਨੇ ਤੇ ਪਾਰਲੀਮੈਂਟ 'ਚ ਦੱਸਿਆ, ਕੇਂਦਰੀ ਜਹਾਜ਼ਰਾਨੀ ਮੰਤਰੀ ਆਪਣੇ ਸਰਬਾਨੰਦ ਸੋਨੋਵਾਲ, ਉਹਨਾਂ ਨੇ ਇੱਕ ਸਵਾਲ ਦੇ ਲਿਖਤੀ ਜਵਾਬ 'ਚ ਕਿਹਾ ਕਿ ਇੰਦਰਾ ਗਾਂਧੀ ਨਹਿਰ ਨੂੰ ਕੌਮੀ ਜਲ ਮਾਰਗ ਐਲਾਨਿਆ ਗਿਆ ਸੀ, ਪਰ ਹੁਣ ਜਦੋਂ ਫਿਜ਼ੀਬਿਲਿਟੀ ਰਿਪੋਰਟ ਮੁਕੰਮਲ ਹੋਈ ਤਾਂ ਉਸ ਅਨੁਸਾਰ ਇਸ ਨਹਿਰ 'ਚ ਕੌਮੀ ਜਲ ਮਾਰਗ ਬਣਾਉਣ ਲਈ ਇਹ ਨਹਿਰ ਢੁਕਵੀਂ ਨਹੀਂ ਹੈ। ਮਤਲਬ ਹੁਣ ਇੱਥੇ ਜਲ ਬੱਸਾਂ ਨਹੀਂ ਚੱਲ ਸਕਦੀਆਂ। ਸੋ ਹੁਣ ਭਗਵੰਤ ਮਾਨ ਨੂੰ ਬੇਨਤੀ ਹੈ ਕਿ ਹੁਣ ਜਿਹੜੀ ਜਲ ਬੱਸ ਚੱਲੀ ਸੀ ਅਕਾਲੀ ਰਾਜ 'ਚ, ਉਹਦੀ ਨਿਲਾਮੀ ਕਰਕੇ ਉਹ ਜਲ ਬੱਸ ਨਾਲ ਜਿਹੜਾ ਪੈਸਾ ਆਵੇ, ਸਾਡੇ ਕਿਸੇ ਸਕੂਲ ਨੂੰ ਬੱਸ ਲੈ ਦਿਓ ਭਾਈ, ਕਿਉਂਕਿ ਸਾਡੇ ਬੱਚੇ ਹੀ ਘਰਾਂ 'ਚ ਚਲੇ ਜਾਣ ਉਹਨਾਂ ਬੱਸਾਂ ਦੇ ਵਿੱਚ।
ਜੀ
ਸੋ ਇਹ ਕਈ ਤਰ੍ਹਾਂ ਦੀਆਂ ਯੋਜਨਾਵਾਂ ਬਣਦੀਆਂ ਨੇ ਸਰਕਾਰਾਂ ਦੀਆਂ, ਸਿਰੇ ਨਹੀਂ ਚੜ੍ਹਦੀਆਂ। ਇਹ ਵੀ ਯੋਜਨਾ ਸਿਰੇ ਨਹੀਂ ਸੀ ਚੜ੍ਹੀ ਤੇ ਇਹ ਇੱਕ, ਮੈਂ ਇਹ ਕਹੂੰਗਾ, ਇਹ ਇੱਕ ਕਾਮੇਡੀ ਯੋਜਨਾ ਵੀ ਸੀ, ਆਪਾਂ ਇਹ ਕਹਿ ਸਕਦੇ ਹਾਂ। ਜਿਵੇਂ ਜਲ ਬੱਸ ਚਲਾਈ ਗਈ, ਇਹਦੇ ਤੇ ਬਹੁਤ ਹਾਸੇ ਵੀ ਪਏ, ਇਹਦੇ ਤੇ ਸਿਆਸਤ ਵੀ ਹੋਈ।
ਬਿਲਕੁਲ ਜੀ ਜੀ ਤੇ ਅਕਾਲੀ ਦਲ ਨਾਲ ਹੀ ਜੁੜੀ ਅਗਲੀ ਖਬਰ ਵੀ ਸਾਂਝੀ ਕਰ ਲੈਂਦੇ ਹਾਂ dalla ਜੀ ਪ੍ਰੋਗਰਾਮ ਦੇ ਵਿੱਚ। ਅਕਾਲੀ ਦਲ ਨੇ ਪਾਰਲੀਮੈਂਟਰੀ ਬੋਰਡ ਦਾ ਐਲਾਨ ਕੀਤਾ, ਆਖਿਰ ਕੰਮ ਕੀ ਕਰੇਗਾ, ਕੀ ਕੰਮ ਹੋਏਗਾ ਇਸ ਪਾਰਲੀਮੈਂਟਰੀ ਬੋਰਡ ਦਾ, ਜ਼ਰੂਰ ਜਾਣਕਾਰੀ ਸਾਂਝੀ ਕਰਿਓ।
ਦੇਖੋ, ਭਾਰਤੀ ਜਨਤਾ ਪਾਰਟੀ ਦਾ ਸੰਸਦੀ ਬੋਰਡ ਬੜਾ ਮਸ਼ਹੂਰ ਹੈ। ਜਿਹੜਾ bjp ਦਾ ਸੰਸਦੀ ਬੋਰਡ ਹੈ, ਟਿਕਟਾਂ ਵੀ ਉਹ ਫਾਈਨਲ ਕਰਦਾ ਹੈ। ਮੁਲਕ ਦੇ ਸਾਰੇ ਵੱਡੇ ਫੈਸਲੇ ਪਾਰਟੀ ਨਾਲ ਜੁੜੇ ਉਹ ਸੰਸਦੀ ਬੋਰਡ 'ਚ ਹੁੰਦੇ ਨੇ। ਨਰਿੰਦਰ modi ਕਿੱਥੋਂ ਲੜਨਗੇ, ਅਮਿਤ ਸ਼ਾਹ ਕਿਹੜੇ ਹਲਕੇ ਤੋਂ ਲੜਨਗੇ, ਸੰਸਦੀ ਬੋਰਡ ਫੈਸਲੇ ਕਰਦਾ। ਇਸੇ ਤਰ੍ਹਾਂ ਹੁਣ ਅਕਾਲੀ ਦਲ ਨੇ ਵੀ ਸੰਸਦੀ ਬੋਰਡ ਬਣਾ ਦਿੱਤਾ। ਬਲਵਿੰਦਰ ਸਿੰਘ ਭੂੰਦੜ ਚੇਅਰਮੈਨ ਬਣਾਏ ਗਏ ਨੇ। ਜਨਮੇਜਾ ਸਿੰਘ ਸੇਖੋਂ ਸੀਨੀਅਰ ਲੀਡਰ ਨੇ, ਸਾਬਕਾ ਮੰਤਰੀ ਉਹ ਨੇ। ਗੁਲਜ਼ਾਰ ਸਿੰਘ ਰਣੀਕੇ ਸਾਬਕਾ ਮੰਤਰੀ ਮੈਂਬਰ ਨੇ। ਪੰਜ ਮੈਂਬਰ ਨੇ, ਜਨਮੇਜਾ ਸਿੰਘ ਸੇਖੋਂ, ਗੁਲਜ਼ਾਰ ਸਿੰਘ ਰਣੀਕੇ, ਦਲਜੀਤ ਸਿੰਘ ਚੀਮਾ, ਮਹੇਸ਼ ਇੰਦਰ ਗਰੇਵਾਲ, ਇਹ ਸਾਰੇ। ਬਲਵਿੰਦਰ ਸਿੰਘ ਭੂੰਦੜ ਚੇਅਰਮੈਨ ਨੇ, ਜਨਮੇਜਾ ਸਿੰਘ ਸੇਖੋਂ, ਗੁਲਜ਼ਾਰ ਸਿੰਘ ਰਣੀਕੇ, ਡਾਕਟਰ ਦਲਜੀਤ ਸਿੰਘ ਚੀਮਾ, ਮਹੇਸ਼ ਇੰਦਰ ਗਰੇਵਾਲ। ਸੋ ਇਹ ਪੰਜ ਮੈਂਬਰੀ ਜਿਹੜਾ ਹੈ, ਇਹ ਸੰਸਦੀ ਬੋਰਡ ਜਿਹੜਾ ਹੈ, ਇਹ ਬਣਾਇਆ ਗਿਆ। ਹੀਰਾ ਸਿੰਘ ਗਾਬੜੀਆ, ਪੰਜ ਮੈਂਬਰ ਨੇ, ਇੱਕ ਮੈਂਬਰ ਨੇ ਹੀਰਾ ਸਿੰਘ ਗਾਬੜੀਆ, ਉਹ ਵੀ ਇਸ ਬੋਰਡ ਦੇ ਹਰਜੋਤ ਜੀ ਮੈਂਬਰ। ਸੋ ਹੁਣ ਇਹ ਬੋਰਡ ਹੈ ਜਿਹੜਾ ਆਉਂਦੇ ਸਮੇਂ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਨੇ, ਕਿਹਨੂੰ ਕੈਂਡੀਡੇਟ ਬਣਾਉਣਾ ਹੈ, ਕਿਹਨੂੰ ਟਿਕਟ ਮਿਲੇ, ਕਿਹਨੂੰ ਨਹੀਂ। ਹੁਣ ਜਿਹੜਾ ਸੰਸਦੀ ਬੋਰਡ ਹੈ ਉਹਦੀ ਮਨਜ਼ੂਰੀ ਤੋਂ ਬਾਅਦ ਆਖਰੀ ਫੈਸਲਾ ਹੋਇਆ। ਇਹ ਚੰਗਾ ਕਦਮ ਹੈ। ਸੁਖਬੀਰ ਬਾਦਲ ਤੇ ਇਹਦੇ ਨਾਲ ਦਬਾਅ ਘਟੇਗਾ।
ਹੂੰ ਜੀ ਜੀ ਠੀਕ ਹੈ, ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ dalla ਜੀ, ਇਹ ਪੂਰੀ ਜਾਣਕਾਰੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਸੋ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਅਖੀਰ ਦੇ ਵਿੱਚ, ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਸੁਝਾਅ ਵੀ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ, ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਨੇ, ਉਹਨਾਂ ਦੇ ਹਰ ਪੱਖ ਦਾ ਵੀ ਸਵਾਗਤ ਹੈ ਤੇ ਮੈਂ ਉਹਨਾਂ ਦਾ ਵਿਚਾਰ ਵੀ ਅੱਗੇ ਵਧਾਵਾਂ। ਬਹੁਤ ਧੰਨਵਾਦ।